ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ, ਠੀਕ ਠਾਕ? ਅੱਜ ਮੈਂ ਲੈ ਕੇ ਆਈ ਹਾਂ ਹੇਅਰ ਵਾਸਤੇ, ਜਿਨ੍ਹਾਂ ਮੇਰੀਆਂ ਭੈਣਾਂ ਦੇ ਵਾਲ ਬਹੁਤ ਹੀ ਚਿੱਟੇ ਹੋ ਗਏ ਨੇ, ਉਹਨਾਂ ਨੇ ਆਪ ਹੀ ਨੁਕਸਾਨ ਦੇ ਨਾਲ ਵਾਲ ਚਿੱਟੇ ਮਤਲਬ ਕਰ ਲਏ ਨੇ। ਡਾਈ ਕੈਮੀਕਲ ਵਾਲੀ ਲਗਾ ਲਗਾ ਕੇ ਉਹਨਾਂ ਨੇ ਵਾਲ ਆਪਣੇ ਬਹੁਤ ਹੀ ਖਰਾਬ ਕਰ ਲਏ ਨੇ। ਤਾਂ ਤੁਸੀਂ ਇਹ ਜੋ ਮੈਂ ਅੱਜ ਤੁਹਾਨੂੰ ਦੱਸ ਰਹੀ ਹਾਂ, ਤੁਸੀਂ ਉਹ ਡਾਈ ਨੂੰ ਛੱਡ ਕੇ ਤੁਸੀਂ ਇਹ ਵਾਲੀ ਮਹਿੰਦੀ ਆਪਣੇ ਵਾਲਾਂ 'ਤੇ ਲਗਾਓ। ਜੋ ਵੀ ਤੁਹਾਡੇ ਵਾਲਾਂ ਦਾ ਨੁਕਸਾਨ ਹੋਇਆ, ਉਸ ਨੂੰ ਇਹ ਠੀਕ ਕਰੇਗੀ। ਤੁਹਾਡੇ ਵਾਲਾਂ ਦੇ ਵਿੱਚ ਬਹੁਤ ਪਸੀਨਾ, ਆਇਲ ਆਉਂਦਾ, ਉਸ ਨੂੰ ਵੀ ਕੰਟਰੋਲ ਕਰੇਗੀ। ਤਾਂ ਵਾਲ ਤਾਂ ਬਿਲਕੁਲ ਹੀ ਤੁਹਾਡੇ ਬਲੈਕ ਹੋ ਜਾਣੇ ਨੇ। ਨੈਚੁਰਲ ਚੀਜ਼ ਹੈ, ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਆ। ਆਜੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਜੀ, ਇਹ ਹੈਗਾ ਆ ਕੁਇਕ ਕੇਅਰ ਦਾ pure and natural indigo powder ਹੈ। Indigo powder ਤੁਸੀਂ ਪਹਿਲਾਂ ਵੀ ਹੋ ਸਕਦਾ ਕਿਸੇ ਨੇ ਲਗਾਇਆ ਹੋਵੇ, ਪਰ ਇਸ ਨੂੰ ਸਹੀ ਲਗਾਉਣ ਦਾ ਤਰੀਕਾ ਮੈਂ ਦੱਸਾਂਗੀ ਵੀ ਕਿਵੇਂ ਅਸੀਂ ਲਗਾਉਣਾ ਤੇ ਕਿਵੇਂ ਸਾਡੇ ਕਲਰ ਆਵੇਗਾ। ਇਹ ਜੋ Indigo powder ਹੈ, ਇਸ ਦਾ ਵੀ ਪਲਾਂਟ ਹੈ। ਪਲਾਂਟ ਦੇ ਲੀਫ ਤੋਂ Indigo powder ਤਿਆਰ ਕੀਤਾ ਜਾਂਦਾ ਆ। ਇਹ ਕੈਮੀਕਲ ਨਹੀਂ ਹੈ, ਇਹ ਨੈਚੁਰਲ ਚੀਜ਼ ਹੈ, ਇੱਕ ਪਲਾਂਟ ਤੋਂ ਕੀਤਾ ਗਿਆ ਆ। ਤੁਸੀਂ ਡਾਈ ਨੂੰ ਛੱਡ ਕੇ ਇਹ ਵਾਲਾ ਪਾਊਡਰ ਤੁਸੀਂ ਆਪਣੇ ਵਾਲਾਂ 'ਤੇ ਲਗਾਓ, ਤੁਹਾਡੇ ਵਾਲ ਬਿਲਕੁਲ ਕਾਲੇ ਹੋ ਜਾਣੇ। ਇਹਨੂੰ ਸਿਰਫ ਇੱਕ ਮਹੀਨੇ ਵਿੱਚ ਇੱਕ ਵਾਰ ਲਾਉਣ ਦੀ ਜ਼ਰੂਰਤ ਹੈ। ਕਈਆਂ ਨੂੰ ਤਾਂ 2-2 ਮਹੀਨੇ ਵੀ ਲੰਘ ਜਾਂਦੇ ਨੇ। ਜਿਨ੍ਹਾਂ ਦੇ ਬਹੁਤ ਘੱਟ ਹੈ ਨਾ ਵਾਲ ਵਾਈਟ, ਉਹਨਾਂ ਦੇ 2-2 ਮਹੀਨੇ ਵੀ ਲੰਘ ਜਾਂਦੇ ਨੇ। ਜਿਨ੍ਹਾਂ ਦੇ ਜ਼ਿਆਦਾ ਨੇ, ਉਹ ਇੱਕ ਮਹੀਨੇ ਵਿੱਚ ਇਹਨੂੰ ਇੱਕ ਵਾਰ ਹੀ ਲਗਾਉਣ। ਤੇ ਲਾਉਣ ਦਾ ਤਰੀਕਾ ਵੀ ਤੁਸੀਂ ਦੇਖ ਲੈਣਾ ਕਿਵੇਂ ਲਗਾਉਣਾ। ਫਿਰ ਕਈ ਲਗਾ ਲੈਂਦੇ, ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਉਹ ਗਲਤ ਤਰੀਕੇ ਨਾਲ ਲਗਾ ਰਹੇ ਨੇ ਇੰਡੀਗੋ। ਤੁਸੀਂ ਸਹੀ ਤਰੀਕੇ ਨਾਲ ਇੰਡੀਗੋ ਲਗਾਓਗੇ ਤਾਂ ਰਿਜ਼ਲਟ ਬਹੁਤ ਹੀ ਵਧੀਆ ਮਿਲੇਗਾ ਤੁਹਾਨੂੰ। ਹਾਂਜੀ, ਮੈਂ heena ਵੀ ਕੁਇਕ ਕੇਅਰ ਦੀ ਲਈ ਹੋਈ ਹੈ। ਦੇਖ ਲਓ, Quick Care pure and natural herbal henna powder। ਇਹ ਜੀ ਰਾਜਸਥਾਨੀ ਹੈ। ਤੁਸੀਂ ਜੋ ਵੀ ਮਹਿੰਦੀ ਲਓ, ਪਲਾਂਟ ਮਹਿੰਦੀ ਹੀ ਲੈਣੀ ਹੈ। ਤੁਸੀਂ ਕੋਈ ਕੈਮੀਕਲ ਵਾਲੀ ਮਹਿੰਦੀ ਨਹੀਂ ਲੈਣੀ। ਪਲਾਂਟ ਮਹਿੰਦੀ ਲਓਗੇ ਤਾਂ ਰਿਜ਼ਲਟ ਬਹੁਤ ਵਧੀਆ ਆਏਗਾ, ਤੁਹਾਡੇ ਵਾਲਾਂ ਨੂੰ ਬਹੁਤ ਹੀ ਵਧੀਆ ਰੰਗ ਦੇਵੇਗੀ ਤੇ ਤੁਹਾਡੇ ਵਾਲ ਫਿਰ ਵਾਈਟ ਵੀ ਨਹੀਂ ਹੋਣਗੇ। ਬਹੁਤ ਵਧੀਆ ਇਹਦਾ ਰਿਜ਼ਲਟ ਆਉਂਦਾ। ਤੁਸੀਂ ਪਲਾਂਟ ਮਹਿੰਦੀ ਲੈਣੀ, ਜਦੋਂ ਵੀ ਤੁਸੀਂ Indigo powder ਲਗਾਓਗੇ ਨਾ, ਪਲਾਂਟ ਮਹਿੰਦੀ ਹੀ ਲੈਣੀ ਆ। ਆਹ ਦੇਖੋ, ਮੈਂ ਰਾਤ ਇਹਨੂੰ ਮਹਿੰਦੀ heena ਨੂੰ ਪਹਿਲਾਂ ਕੱਲੀ heena ਆਏ, ਫਿਰ ਮੈਂ ਤੁਹਾਨੂੰ ਦੱਸਦੀ ਕਿ ਤੁਸੀਂ ਇੰਡੀਗੋ ਕਿਵੇਂ ਲਗਾਉਣਾ ਆ। ਮੈਂ ਰਾਤ heena ਨੂੰ ਭਿਉਂ ਦਿੱਤਾ ਸੀ। ਆ ਦੇਖੋ, ਇਹ ਸਰਬ ਲੋਹੇ ਦਾ ਹੈ ਜੀ। ਆ ਦੇਖੋ ਕਿਵੇਂ ਕਾਲੀ ਹੋਈ ਆ। ਇਹ ਕੱਲੀ heena, ਇਹਦੇ ਵਿੱਚ ਮੈਂ ਕੁਝ ਨਹੀਂ ਪਾਇਆ, ਨਾ ਮੈਂ ਇਹਦੇ ਵਿੱਚ ਚਾਹ ਪੱਤੀ, ਨਾ ਕੌਫੀ, ਕੁਛ ਕੋਈ ਚੀਜ਼ ਨਹੀਂ ਮਿਲਾਈ। ਸਿਰਫ ਪਾਣੀ ਤੇ heena ਪਾ ਕੇ ਰਾਤ ਭਰ ਰੱਖ ਦਿੱਤਾ ਸੀ। ਹੁਣ ਮੈਂ ਇਸ ਨੂੰ ਲਗਾਉਣ ਲੱਗੀ ਸਾਂ ਤੇ ਮੈਂ ਸੋਚਿਆ ਮੈਂ ਤੁਹਾਨੂੰ ਦਿਖਾਵਾਂ ਕਿ ਅਸੀਂ ਵੀਡੀਓ ਮੈਂ ਪਾ ਦੇਵਾਂ ਕਿ ਮੇਰੀਆਂ ਭੈਣਾਂ ਦੇ ਵੀ ਵਾਲ ਬਹੁਤ ਹੀ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਝੱਟ ਹੀ ਵਾਲ ਚਿੱਟੇ ਹੋਣ ਲੱਗ ਪੈਂਦੇ ਨੇ। ਇਹ ਉਮਰ ਦਾ ਨਹੀਂ ਕੋਈ ਹੁੰਦਾ, ਬੱਚਿਆਂ ਦੇ ਵੀ ਵਾਲ ਬਹੁਤ ਹੀ ਚਿੱਟੇ ਹੋ ਰਹੇ ਨੇ, ਕਿਉਂਕਿ ਮੈਡੀਸਨ ਵਗੈਰਾ ਖਾਂਦੇ ਨੇ ਕੋਈ ਨਾ ਕੋਈ। ਤੁਹਾਨੂੰ ਪਤਾ ਅੱਜ ਕੱਲ੍ਹ ਸਾਰੇ ਠੀਕ ਨਹੀਂ ਰਹਿੰਦੇ, ਕੋਈ ਨਾ ਕੋਈ ਤਾਂ ਮੈਡੀਸਨ ਖਾਂਦਾ ਹੀ ਆ ਤੇ ਉਹਦੇ ਨਾਲ ਹੀ ਵਾਲ ਚਿੱਟੇ ਹੋ ਰਹੇ ਨੇ। ਬਹੁਤ ਜ਼ਿਆਦਾ ਟੈਨਸ਼ਨ ਲੈਣੀ ਜਾਂ ਕੋਈ ਐਵੇਂ ਹੈ ਨਾ, ਉਹਦੇ ਨਾਲ ਵੀ ਵਾਲ ਬਹੁਤ ਚਿੱਟੇ ਹੋ ਜਾਂਦੇ ਨੇ, ਬੁਢਾਪਾ ਛੇਤੀ ਆ ਜਾਂਦਾ ਆ। ਤੇ ਇਵੇਂ ਤੁਸੀਂ heena ਨੂੰ ਪਹਿਲਾਂ ਰਾਤ ਕੱਲੀ heena ਨੂੰ ਪਾਣੀ ਦੇ ਵਿੱਚ ਪਾ ਲਓ, ਆਪਣੇ ਵਾਲਾਂ ਦੇ ਜਿੰਨੇ ਕੁ ਤੁਹਾਡੇ ਵਾਲ ਨੇ ਨਾ, ਉਸ ਹਿਸਾਬ ਨਾਲ ਪਾਉਣਾ ਆ। ਮੇਰੇ ਤਾਂ ਵਾਲ ਥੋੜ੍ਹੇ ਮਤਲਬ ਇੰਨੇ ਭਾਰੇ ਨਹੀਂ ਆ, ਤਾਂ ਕਰਕੇ ਮੈਂ ਥੋੜ੍ਹੇ, ਮੇਰੇ ਜ਼ਿਆਦਾ ਵਾਈਟ ਨਹੀਂ ਗੇ ਤੇ ਮੇਰੇ ਥੋੜ੍ਹਾ ਅੱਗੋਂ ਅੱਗੋਂ ਫੋਰਹੈੱਡ ਦੇ ਲਾਗੋਂ ਲਾਗੋਂ ਹੀ ਥੋੜ੍ਹੇ ਨਿੱਕੇ ਨਿੱਕੇ ਨਾ ਵਾਲ ਜਿਵੇਂ ਵਾਈਟ ਹੈ, ਮੈਂ ਉਹਨਾਂ ਵਾਸਤੇ ਕਰਾਂਗੀ ਤੇ ਤੁਸੀਂ ਜ਼ਿਆਦਾ ਕਰ ਲੈਣਾ। ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦਿਓ। heena ਨੂੰ ਰਾਤ ਨੂੰ ਭਿਉਂ ਕੇ ਪਾਣੀ ਦੇ ਵਿੱਚ ਖਾਲੀ, ਕੋਈ ਚਾਹ ਪੱਤੀ ਜਾਂ ਕੌਫੀ ਨਹੀਂ ਪਾਉਣੀ ਇਹਦੇ ਵਿੱਚ। ਫਿਰ ਇੰਡੀਗੋ ਲਗਾਉਣਾ, ਕੋਈ ਅਸਰ ਨਹੀਂ ਹੋਣਾ। ਤੁਸੀਂ ਇਹਦੇ ਵਿੱਚ ਕੋਈ ਕੈਮੀਕਲ, ਜਿਵੇਂ ਮੰਨ ਲਓ ਆਂਵਲਾ ਪਾਤਾ ਹੈ ਨਾ, ਆਂਵਲੇ ਦਾ ਪਾਊਡਰ ਕੋਈ ਨਹੀਂ ਇਹਦੇ ਵਿੱਚ ਪਾਉਣਾ। ਸਿਰਫ ਤੁਸੀਂ ਸਿੰਪਲ ਪਾਣੀ ਦੇ ਵਿੱਚ ਹੀ heena ਨੂੰ ਭਿਉਂ ਕੇ ਰਾਤ ਨੂੰ ਰੱਖ ਦਿਓ, ਆਪਣੇ ਵਾਲਾਂ ਦੇ ਅਕੋਰਡਿੰਗ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ ਓਨਾ ਕੁ ਹੀ। ਇਹਨੂੰ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਨੂੰ ਅਸੀਂ ਫਿਰ ਲਗਾ ਲੈਣਾ। ਦੇਖੋ, ਹੁਣ ਅਸੀਂ ਇਹਨੂੰ ਲਗਾਵਾਂਗੇ। ਲਗਾ ਕੇ ਜਿਵੇਂ ਇਹ ਡਰਾਈ ਹੋ ਗਈ, ਸਾਨੂੰ ਪਤਾ 2 ਘੰਟੇ, 3 ਘੰਟੇ ਅਸੀਂ ਲਗਾ ਲਿਆ ਤਾਂ ਗਰਮੀ 'ਚ ਤਾਂ ਜਲਦੀ ਡਰਾਈ ਹੋ ਜਾਂਦੀ ਆ। ਇਹਨੂੰ 3 ਘੰਟੇ ਲਗਾ ਕੇ ਤੁਸੀਂ ਵਾਸ਼ ਕਰਨਾ। ਫਿਰ ਵਾਸ਼ ਕਰ ਲਿਆ, ਚੰਗੀ ਤਰ੍ਹਾਂ ਇਹਨੂੰ ਵਾਸ਼ ਕਰ ਲਓ। ਜਦੋਂ ਤੁਸੀਂ ਵਾਸ਼ ਕੀਤਾ ਆ, ਉਸੇ ਟਾਈਮ ਵਾਸ਼ ਕਰਨ ਤੋਂ ਤੁਰੰਤ ਹੀ ਬਾਅਦ ਤੁਸੀਂ ਕੀ ਕਰਨਾ, ਇੰਡੀਗੋ ਲੈਣਾ। ਇੰਡੀਗੋ ਲੈ ਕੇ ਉਹਨੂੰ ਕੱਚ ਦੇ ਬਰਤਨ ਦੇ ਵਿੱਚ ਥੋੜ੍ਹਾ ਪਾਣੀ ਗੁਣਗੁਣਾ ਜਿਹਾ, ਜਿਹਦੇ ਵਿੱਚ ਮਤਲਬ ਤੁਹਾਡਾ ਹੱਥ ਵੀ ਲੱਗ ਜੇ, ਬਹੁਤਾ ਗਰਮ ਪਾਣੀ ਨਹੀਂ, ਫਿਰ ਹੀ ਇਹਦੇ ਵਿੱਚ ਤੁਹਾਡਾ ਰਿਜ਼ਲਟ ਬਹੁਤ ਵਧੀਆ ਆਵੇਗਾ। ਥੋੜ੍ਹਾ ਗੁਨਗੁਣਾ ਜਿਹਾ ਪਾਣੀ ਲੈ ਕੇ ਕੱਚ ਦੇ ਬਰਤਨ ਦੇ ਵਿੱਚ ਹੀ ਇਹਨੂੰ ਇੰਡੀਗੋ ਨੂੰ ਪਾਓ। Indigo powder ਮੈਂ ਤੁਹਾਨੂੰ ਦਿਖਾਉਂਦੀ ਹਾਂ। ਅਜੇ ਮੈਂ Indigo powder ਨਹੀਂ ਕੀਤਾ ਕਿਉਂਕਿ ਮੈਂ ਉਹ ਮਹਿੰਦੀ ਪਹਿਲਾਂ ਲਗਾਵਾਂਗੀ। ਆਹ ਦੇਖੋ, ਮੈਂ ਇਸ ਨੂੰ ਦੋ ਤਿੰਨ ਵਾਰਾਂ ਕੀਤਾ ਹੋਣਾ, ਤਿੰਨ ਚਾਰ ਵਾਰਾਂ, ਕਿਉਂਕਿ ਮੇਰੇ ਥੋੜ੍ਹੇ ਘੱਟ ਹੈ ਵਾਲ ਵਾਈਟ, ਤਾਂ ਕਰਕੇ ਮੇਰਾ ਤਾਂ ਕਾਫੀ ਦਿਨ ਮਤਲਬ ਲੰਘ ਜਾਂਦਾ ਟਾਈਮ। ਤੁਸੀਂ ਇਹਨੂੰ ਗਰਮ ਪਾਣੀ ਦੇ ਵਿੱਚ, ਥੋੜ੍ਹਾ ਗੁਨਗੁਣੇ ਪਾਣੀ ਦੇ ਵਿੱਚ ਇਸ ਨੂੰ ਭਿਉਂ ਦਿਓ। ਜਦੋਂ ਤੁਸੀਂ ਮਤਲਬ ਵਾਲ ਨੂੰ ਮਹਿੰਦੀ ਉਤਾਰ ਕੇ ਆਉਂਦੇ ਜੇ ਨਾ, ਤੁਰੰਤ ਹੀ ਇਹਨੂੰ ਮਤਲਬ ਭੇਂ ਦਿਓ ਤੁਸੀਂ। ਫਿਰ ਤੁਸੀਂ ਇਹਨੂੰ 15 ਮਿੰਟ ਰੱਖਣਾ ਆ ਭਿਉਂ ਕੇ, 15-20 ਮਿੰਟ ਤੋਂ ਜ਼ਿਆਦਾ ਨਾ ਭਿਉਂ। ਇਹਦੇ ਉੱਪਰ ਨਾ ਜਿਵੇਂ ਮਹਿੰਦੀ ਦੇ ਉੱਪਰ ਕਾਲਾ ਕਾਲੀ ਜਿਹੀ ਪਰਤ ਆ ਜਾਂਦੀ ਨਾ, ਇਵੇਂ ਪਰਤ ਆ ਜਾਏਗੀ। ਫਿਰ ਤੁਸੀਂ ਸਮਝ ਲਓ ਕਿ ਤੁਹਾਡੀ ਮਹਿੰਦੀ ਬਹੁਤ ਵਧੀਆ, Indigo powder ਬਹੁਤ ਵਧੀਆ। ਜੇ ਤਾਂ ਕਾਲੀ ਪਰਤ ਨਹੀਂ ਆਉਂਦੀ, ਫਿਰ ਸਮਝ ਲਓ ਕਿ ਉਹ ਸਹੀ ਨਹੀਂ ਹੈ ਤੁਹਾਨੂੰ ਮਤਲਬ ਮਿਲਿਆ Indigo powder. ਤੇ ਜੇ ਤੁਹਾਡੇ ਉੱਪਰ ਕਾਲੀ ਪਰਤ ਆ ਗਈ ਆ, Indigo powder ਨੂੰ 15-20 ਮਿੰਟ ਰੱਖਿਆ, ਤਾਂ ਫਿਰ ਬਹੁਤ ਵਧੀਆ ਰਿਜ਼ਲਟ ਦੇਵੇਗਾ। ਫਿਰ ਤੁਸੀਂ ਵਾਲਾਂ ਨੂੰ ਸੈਮੀ ਡਰਾਈ, ਮਤਲਬ ਜ਼ਿਆਦਾ ਜਿਵੇਂ ਮੰਨ ਲਓ 80% ਡਰਾਈ ਹੋਣ, 20% ਥੋੜ੍ਹੇ ਗਿੱਲੇ ਹੋਣੇ ਚਾਹੀਦੇ ਤੁਹਾਡੇ ਵਾਲ, ਉਹਨਾਂ ਦੇ ਉੱਪਰ ਫਿਰ ਤੁਸੀਂ Indigo powder ਲਗਾ ਦਿਓ।
ਤੇ ਫਿਰ ਤੁਸੀਂ ਇਹਨੂੰ 45 ਮਿੰਟ, ਘੰਟਾ ਰੱਖ ਸਕਦੇ ਜੇ, ਜ਼ਿਆਦਾ ਨਾ ਰੱਖਿਓ। 1 ਘੰਟਾ ਹੀ ਆਪਣੇ ਮਤਲਬ ਵਾਲਾਂ ਦੇ ਉੱਪਰ Indigo powder ਰੱਖਣਾ, ਜ਼ਿਆਦਾ ਨਾ ਰੱਖਿਓ, ਫਿਰ ਹੀ ਬਲੈਕ ਕਲਰ ਦੇਵੇਗਾ 1 ਘੰਟੇ ਦੇ ਵਿੱਚ। ਜੇ ਥੋੜ੍ਹਾ ਤੁਸੀਂ ਬਲੈਕ ਨਹੀਂ, ਥੋੜ੍ਹਾ ਲਾਈਟ ਚਾਹੀਦਾ, ਫਿਰ 45 ਮਿੰਟ ਰੱਖਿਓ। ਅਬ ਤੁਸੀਂ ਘੰਟਾ ਇੱਕ ਰੱਖ ਲੈਣਾ Indigo powder ਨੂੰ। ਸਿੰਪਲ ਗੁਨਗੁਨੇ ਪਾਣੀ ਵਿੱਚ ਹੀ ਪਾਉਣਾ, ਮੈਂ ਤਾਂ ਬਾਰ-ਬਾਰ ਦੱਸ ਰਹੀ, ਰਿਜ਼ਲਟ ਫਿਰ ਹੀ ਵਧੀਆ ਆਏਗਾ। ਥੋੜ੍ਹਾ ਇੱਕ ਪਿੰਚ ਨਮਕ ਪਾ ਲੈਣਾ। ਜਦੋਂ ਤੁਸੀਂ Indigo powder ਨੂੰ ਭਿਉਣਾ ਨਾ ਗੁਨਗੁਨੇ ਪਾਣੀ 'ਚ, ਇੱਕ ਪਿੰਚ ਨਮਕ ਪਾ ਦਿਓ, ਤਾਂ ਰਿਜ਼ਲਟ ਬਹੁਤ ਵਧੀਆ ਆਉਣਾ। ਦੇਖਿਓ ਤੁਸੀਂ ਲਗਾ ਕੇ, ਪਹਿਲੀ ਵਾਰ ਨਾਲ ਹੀ ਤੁਹਾਨੂੰ ਰਿਜ਼ਲਟ ਮਿਲੇਗਾ ਮੇਰੀਆਂ ਭੈਣਾਂ ਨੂੰ। ਫਿਰ ਤੁਸੀਂ ਇਹਨੂੰ ਇੱਕ ਮਹੀਨੇ ਵਿੱਚ ਇੱਕ ਵਾਰ ਲਾ ਸਕਦੇ ਜੇ। ਜਿਨ੍ਹਾਂ ਦੇ ਵਾਲ ਜ਼ਿਆਦਾ ਮਤਲਬ ਵਾਈਟ ਹੈ ਨਾ, ਉਹ ਇੱਕ ਮਹੀਨੇ ਵਿੱਚ ਇੱਕ ਵਾਰ ਲਗਾਉਣ, ਤੇ ਜਿਨ੍ਹਾਂ ਦੇ ਥੋੜ੍ਹੇ ਘੱਟ ਆ, ਉਹਨਾਂ ਨੂੰ ਤਾਂ ਕੋਈ ਜ਼ਰੂਰਤ ਨਹੀਂ, ਥੋੜ੍ਹਾ ਅੱਗੇ ਅੱਗੇ ਹੈ ਨਾ ਹੁੰਦਾ ਉਹਨਾਂ ਦੇ, ਉਹ ਜਦੋਂ ਮਰਜ਼ੀ 2 ਮਹੀਨੇ ਬਾਅਦ ਵੀ ਲਗਾ ਸਕਦੇ ਨੇ। ਜਿਨ੍ਹਾਂ ਦੇ ਜ਼ਿਆਦਾ ਵਾਲ ਨੇ, ਉਹ ਇੱਕ ਮਹੀਨੇ ਵਿੱਚ ਇੱਕ ਵਾਰ ਜ਼ਰੂਰ ਲਗਾਉਣ। ਤੇ ਨਮਕ ਅਸੀਂ ਇਸ ਕਰਕੇ ਪਾਵਾਂਗੇ ਕਿ ਐਕਟੀਵੇਟ ਕਰੇਗਾ, ਇੰਡੀਗੋ ਨੂੰ ਐਕਟੀਵੇਟ ਕਰੇਗਾ। ਪਿੰਚ ਇੱਕ ਨਮਕ ਪਾਉਣਾ, 15-20 ਮਿੰਟ ਇਹਨਾਂ ਨੂੰ ਰੱਖ ਕੇ ਫਿਰ ਤੁਸੀਂ ਆਪਣੇ ਵਾਲਾਂ ਦੇ ਜੋ ਧੋਤੇ ਹੋਏ ਮਹਿੰਦੀ ਵਾਲੇ ਵਾਲ ਸੀ, ਥੋੜ੍ਹੇ ਮਤਲਬ ਗਿੱਲੇ ਹੋਣ ਤੇ ਉਹਨਾਂ ਦੇ ਉੱਪਰ ਲਗਾ ਦੇਣਾ ਵਾ। 1 ਘੰਟਾ ਰੱਖਣਾ ਆ, ਕੋਈ ਨੁਕਸਾਨ ਨਹੀਂ ਇਹਦਾ। ਤੇ ਰਿਜ਼ਲਟ ਇੰਨਾ ਕੁ ਵਧੀਆ ਰਿਜ਼ਲਟ ਹੈ ਨਾ ਕਿ ਬਹੁਤ ਹੀ ਵਧੀਆ, ਤੁਸੀਂ ਕਹਿਣਾ ਇਹ ਤਾਂ ਬਹੁਤ ਵਧੀਆ ਚੀਜ਼ ਹੈ। ਤੇ ਤੁਸੀਂ ਡਾਈ ਵਗੈਰਾ ਨਾ ਲਗਾਓ ਉਹਦੇ ਨਾਲ। ਜੇ ਤੁਹਾਡੇ ਚਾਰ ਵਾਲ ਵਾਈਟ ਨੇ ਨਾ, ਉਹਦੇ ਨਾਲ 10 ਹੋਰ ਹੋਣਗੇ ਵਾਲ ਵਾਈਟ। ਇਹ ਤੁਸੀਂ ਇਹੋ ਜਿਹੀਆਂ ਚੀਜ਼ਾਂ ਵਰਤੋ ਜਿਨ੍ਹਾਂ ਨਾਲ ਤੁਹਾਡਾ ਮਤਲਬ ਕੋਈ ਨੁਕਸਾਨ ਨਾ ਹੋਵੇ ਤੇ ਰਿਜ਼ਲਟ ਵੀ ਬਹੁਤ ਵਧੀਆ ਆਵੇ। ਇਹ ਮੈਂ ਤੁਹਾਨੂੰ ਜੋ ਤਰੀਕਾ ਦੱਸਿਆ, ਤੁਸੀਂ ਇਸੇ ਤਰ੍ਹਾਂ Indigo powder ਤੇ heena ਨੂੰ ਲਗਾਉਣਾ ਆ। 15 ਮਿੰਟ ਹੀ ਬਸ, 20 ਮਿੰਟ ਹੀ ਇੰਡੀਗੋ ਨੂੰ ਭਿਉਂ ਕੇ ਰੱਖਣਾ, ਜ਼ਿਆਦਾ ਨਹੀਂ ਕਿ ਤੁਸੀਂ ਜਿਵੇਂ ਮਹਿੰਦੀ ਨੂੰ 1 ਘੰਟਾ ਰੱਖਿਆ ਤੇ ਤੁਸੀਂ ਸੋਚੋ ਕਿ 1 ਘੰਟਾ ਹੀ ਆਪਾਂ ਇਹਨੂੰ ਰੱਖਣਾ। ਇਹਨੂੰ ਨਹੀਂ ਰੱਖਣਾ 1 ਘੰਟਾ, ਇਹਨੂੰ ਰਾਤ ਨੂੰ ਭਿਉਂ ਲੈਣਾ heena ਨੂੰ, ਤੁਰੰਤ ਲਗਾ ਕੇ ਜਦੋਂ ਵਾਲ ਧੋ ਕੇ ਆਂਦੇ ਜੇ, ਮੈਂ ਤਾਂ ਬਾਰ-ਬਾਰ ਦੱਸ ਰਹੀ ਕਿ ਤੁਸੀਂ ਸੁਣ ਲਓ ਇੱਕ ਵਾਰ। ਜਦੋਂ ਤੁਸੀਂ heena ਵਾਲੇ ਵਾਲ ਧੋ ਕੇ ਆਣਾ, ਤੁਰੰਤ ਇਸ ਨੂੰ ਕੋਸੇ ਪਾਣੀ ਦੇ ਵਿੱਚ ਚੁਟਕੀ ਕੁ ਮਤਲਬ ਨਮਕ ਪਾ ਕੇ ਇੰਡੀਗੋ ਨੂੰ ਭੇਂ ਦਿਓ। 15 ਮਿੰਟ ਰੱਖੋ। ਥੋੜ੍ਹੇ ਗਿੱਲੇ ਵਾਲ ਤੁਹਾਡੇ, ਤੁਹਾਨੂੰ ਲੱਗਦਾ ਥੋੜ੍ਹੇ ਥੋੜ੍ਹੇ ਗਿੱਲੇ ਹੈਗੇ ਵਾਲ, ਉਹਨਾਂ ਦੇ ਉੱਪਰ ਇੰਡੀਗੋ ਲਗਾ ਦਿਓ। 1 ਘੰਟਾ ਰੱਖੋ ਤੇ ਰਿਜ਼ਲਟ ਤੁਸੀਂ ਖੁਦ ਦੇਖਣਾ। ਇੱਕ ਗੱਲ ਹੋਰ, ਤੁਸੀਂ ਇਹ ਨੋਟ ਕਰ ਲਓ ਕਿ ਤੁਸੀਂ 48 ਘੰਟੇ ਤੱਕ ਸ਼ੈਂਪੂ ਨਹੀਂ ਕਰਨਾ। 48 ਘੰਟੇ ਤੱਕ ਸ਼ੈਂਪੂ ਨਹੀਂ ਕਰਨਾ ਆਪਣੇ ਵਾਲਾਂ ਦੇ ਵਿੱਚ। 48 ਘੰਟਿਆਂ ਤੋਂ ਬਾਅਦ ਸ਼ੈਂਪੂ ਕਰ ਲਓ, ਜੋ ਮਰਜ਼ੀ ਕਰੋ, ਪਰ ਰਿਜ਼ਲਟ ਇੰਨਾ ਕੁ ਵਧੀਆ ਆਏਗਾ ਨਾ। ਆਇਲ ਵੀ ਨਹੀਂ ਲਗਾਉਣਾ ਕਿ ਤੁਸੀਂ ਅੱਜ ਮਹਿੰਦੀ ਲਗਾਈ ਤੇ ਅਸੀਂ ਰਾਤ ਨੂੰ ਆਇਲ ਲਗਾ ਲਈਏ, ਨਾ, ਕੋਈ ਚੀਜ਼ ਨਹੀਂ ਲਗਾਉਣੀ ਫਿਰ ਤੁਸੀਂ ਆਪਣੇ ਸਿਰ ਤੇ 2 ਦਿਨ ਵਾਸਤੇ, 2 ਦਿਨ ਵਾਸਤੇ, 48 ਘੰਟੇ ਵਾਸਤੇ ਤੁਸੀਂ ਕੁਝ ਨਹੀਂ ਲਗਾਉਣਾ ਆਪਣੇ ਮਤਲਬ ਵਾਲਾਂ ਦੇ ਉੱਪਰ। ਤੇ ਰਿਜ਼ਲਟ ਤੁਹਾਡੇ ਵਾਲ ਵੀ ਗਰੋਥ ਹੋਊਗੀ ਵਾਲਾਂ ਦੀ ਵੀ, ਝੜਨੋਂ ਵੀ ਹਟਣਗੇ ਇੰਡੀਗੋ ਨਾਲ। ਬਹੁਤ ਵਧੀਆ ਹੈ। ਮੈਂ ਹੁਣ ਲਗਾਉਣ ਲੱਗੀ ਸੀ ਤੇ ਮੈਂ ਸੋਚਿਆ ਮੈਂ ਆਪਣੀਆਂ ਭੈਣਾਂ ਨੂੰ ਵੀ ਵੀਡੀਓ ਦਿਖਾ ਦੇਵਾਂ ਤੇ ਤੁਸੀਂ ਇਹ ਬਹੁਤ ਵਧੀਆ ਆ।
ਕੁਇਕ ਕੇਅਰ, ਕੁਇਕ ਕੇਅਰ ਦਾ ਤੁਸੀਂ ਲੈ ਕੇ ਆਓ। ਮੈਨੂੰ ਤਾਂ ਇਹਨੂੰ ਤਕਰੀਬਨ 2 ਸਾਲ ਹੋ ਗਏ ਤੇ ਰਿਜ਼ਲਟ ਇੰਨਾ ਕੁ ਵਧੀਆ ਕਿ ਬੈਸਟ ਰਿਜ਼ਲਟ ਆ। ਜੇ ਤੁਸੀਂ ਇੱਕ ਵਾਰ ਲਗਾਓਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਪਲੀਜ਼ ਕਿ ਰਿਜ਼ਲਟ ਤੁਹਾਨੂੰ ਕਿਵੇਂ ਦਾ ਆਇਆ ਆ। ਬਹੁਤ ਵਧੀਆ ਰਿਜ਼ਲਟ ਆਏਗਾ ਮੇਰੀਆਂ ਭੈਣਾਂ ਨੂੰ। ਤੁਸੀਂ ਘਬਰਾਉਣਾ ਨਹੀਂ, ਇਹ ਤੁਸੀਂ ਲਿਆ ਕੇ ਦੋਵੇਂ ਚੀਜ਼ਾਂ ਘਰ ਵਿੱਚ ਰੱਖੋ। ਪਲਾਂਟ ਵਾਲੀ ਮਹਿੰਦੀ ਹੀ ਲੈਣੀ ਆ, ਕੋਈ ਕੈਮੀਕਲ ਵਾਲੀ ਮਹਿੰਦੀ ਨਹੀਂ ਲਗਾਉਣੀ ਕਿ ਉੱਪਰ ਹੀ ਇੰਡੀਗੋ ਲਗਾ ਲਈਏ, ਉੱਤੇ ਕੋਈ ਅਸਰ ਨਹੀਂ ਹੋਣਾ, ਫਜ਼ੂਲ ਖਰਚੀ ਹੋਣੀ ਜੀ ਉਹ। ਤੁਸੀਂ ਇਹ ਦੋਨੇ ਚੀਜ਼ਾਂ ਇਕੱਠੀਆਂ ਮਿਲ ਜਾਂਦੀਆਂ, ਜਿੱਥੋਂ ਮਰਜ਼ੀ ਤੁਸੀਂ ਔਨਲਾਈਨ ਮੰਗਵਾ ਸਕਦੇ ਜੇ। ਦੋਨੇ ਚੀਜ਼ਾਂ ਹੀ ਇਕੱਠੀਆਂ ਮਿਲ ਜਾਂਦੀਆਂ, ਔਨਲਾਈਨ ਮੰਗਵਾ ਕੇ heena ਲਗਾ ਕੇ ਫਿਰ ਇੰਡੀਗੋ ਲਗਾਉਣਾ ਹੈ ਤੁਸੀਂ। ਜੇ ਕਿਸੇ ਨੂੰ ਨਹੀਂ ਸਮਝ ਲੱਗੀ, ਤੁਸੀਂ ਕਮੈਂਟ ਕਰ ਸਕਦੇ ਜੇ, ਪੁੱਛ ਸਕਦੇ ਜੇ ਕਿ ਕਿਵੇਂ ਲਗਾਉਣਾ ਆ, ਤੇ ਰਿਜ਼ਲਟ ਬਹੁਤ ਹੀ ਵਧੀਆ ਆਵੇਗਾ। ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਨਾ ਜੋ ਵੀ ਦੇਖ ਰਿਹਾ ਜੀ। Thank you ਸਾਰਿਆਂ ਨੂੰ।